3 दिन था यहाँ पूरा पानी भरा हुआ था, बहुत ज़्यादा पानी था ये फिलहाल।
ਹਰ ਵੇਲੇ ਦੇ 4 ਇੰਚੀ ਕੀ ਪਾਈਪ ਲੱਗ ਜਾਏ, ਸਾਰੇ ਲੋਕਾਂ ਨੂੰ 6-6 ਇੰਚੀ ਕੀ ਪਾਈਪ ਲਾਏ हुए हैं।
ਨਹੀਂ, ਅਸੀਂ ਕਹੀਦਾ ਬਹੁਤ ਕਹੀਦਾ, ਪਰ ਫਿਰ ਵੀ ਨਹੀਂ ਸਾਫ਼ ਹੁੰਦਾ। ਸਾਰਾ ਕਚਰਾ ਫਿਰ ਆ ਕੇ ਇੱਥੇ ਹੀ ਜਮ੍ਹਾਂ ਹੋ ਜਾਂਦਾ।
कई बार लोगों की, इन लोगों को वार्निंग भी मिल चुका है, लेकिन सुनवाई कुछ नहीं होती है।
ਤੇ 50 ਕਮਰੇ ਦੇ ਵਿੱਚ ਇੱਕ ਕਮਰੇ ਦੇ ਵਿੱਚ ਦੋ ਤੋਂ ਤਿੰਨ ਜਣੇ ਰਹਿੰਦੇ ਨੇ, ਠੀਕ ਹੈ ਜੀ। ਉਹਨਾਂ ਦਾ ਚਾਵਲ, ਖਾਣਾ ਪੀਣਾ ਸਾਰਾ ਕੁਝ, ਲਿਫਾਫੇ ਲੁਫਾਫੇ ਸਾਰਾ ਉਹਨਾਂ ਦੇ ਸਿੱਧਾ ਪੈਪ ਦੇ ਵਿੱਚ ਜਾ ਰਿਹਾ ਜੀ, ਜਾਲੀਆਂ ਨਹੀਂ ਲੱਗੀਆਂ ਹੋਈਆਂ।
इसका सीवर का जो पानी है वो भी गंदे।
कभी काउंसलर या मौजूदा एमएलए के पास गए कंप्लेंट लेके?
सर, हम लोगों के बात सुनवाई नहीं होती है, गरीब आदमी को कौन सुनता
सुनवाई की।
ਸਾਨੂੰ ਇੱਕ ਹਫਤਾ ਹੋ ਗਿਆ ਜੀ, ਕੋਈ ਮੈਂ ਕਹਿੰਦਾ ਅਫਸਰ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ, ਕੋਈ ਕਾਉਂਸਲਰ ਨਹੀਂ ਆਏ ਸਾਡੇ ਉੱਥੇ। ਅਸੀਂ ਰੋਡ ਤੇ ਖੜੇ ਰਹੇ ਹਾਂ, ਸਾਰੇ ਨਿਊਜ਼ ਵਾਲੇ ਆਏ ਹੈ, ਬਟ ਉਹਨਾਂ ਨੂੰ ਨਹੀਂ ਦਿਖਿਆ ਜੀ। ਉਹਨਾਂ ਦੇ ਆਫਿਸ ਦੇ ਮੋੜ ਤੇ ਅਸੀਂ ਜੇ ਪ੍ਰਦਰਸ਼ਨ ਕਰ ਰਹੇ ਹਾਂ। ਕੋਈ ਜੀ ਕੂੜਾ ਚੱਕਣ ਵੀ ਨਹੀਂ ਆਂਦਾ ਇੱਥੇ, ਪ੍ਰਾਈਵੇਟ ਹੀ ਲੱਗੇ ਹੋਏ ਨੇ, ਠੀਕ ਹੈ ਜੀ। ਹੁਣ ਝਾੜੂ ਵਾਲੇ ਨੇ, ਮੈਂ ਅੱਜ ਫੋਨ ਕੀਤਾ ਸੀ ਉਹਨਾਂ ਨੂੰ, ਕੱਲ ਕੰਪਲੇਂਟ ਕੀਤੀ ਸੀ ਕਿ ਮੈਂ ਕਿਹਾ ਜੀ ਸਾਡੇ ਇੱਥੇ ਕੋਈ ਝਾੜੂ ਵਾਲਾ ਨਹੀਂ ਆਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਫੋਕਲ ਪੁਆਇੰਟ ਜੀਵਨ ਨਗਰ ਦੇ ਵਿੱਚ। ਕੱਲ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗਲੀਆਂ ਨੇ ਸੀਵਰੇਜ ਦੇ ਪਾਣੀ ਨਾਲ ਖਚਾਖਚ ਜਿਹੜੀਆਂ ਭਰੀਆਂ ਹੋਈਆਂ ਨੇ, ਲੋਕ ਨਰਕ ਭਰੀ ਜਿਹੜੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਅੱਜ ਭਾਵੇਂ ਉਹ ਪਾਣੀ ਜਿਹੜਾ ਹੈ ਕੱਟ ਹੋ ਗਿਆ ਵੈ, ਨਹੀਂ ਦਿਖ ਰਿਹਾ, ਫਿਰ ਵੀ ਜਿਹੜੇ ਹਾਲਾਤ ਨੇ ਕਾਫੀ ਸਹੀ ਨਹੀਂ ਨੇ। ਮੈਂ ਦਿਖਾਣਾ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰ ਤੁਹਾਨੂੰ ਦਿਖਾਣ, ਜਿਹੜੀ ਤੁਸੀਂ ਦੇਖ ਸਕਦੇ ਹੋ ਸੀਵਰ ਦਾ ਪਾਣੀ ਹੈ ਜਿਹੜਾ ਹੁਣ ਵੀ ਭਰਿਆ ਹੋਇਆ ਹੈ। ਸੜਕਾਂ ਦੇ ਹਾਲਾਤ ਵੀ ਉਨੇ ਚੰਗੇ ਨਹੀਂ ਤੇ ਦੂਜੇ ਪਾਸੇ ਹੁਣ ਵੀ ਜਿਹੜੀ ਇਹ ਗੰਦਗੀ ਉਨੀ ਹੀ ਬਣੀ ਹੋਈ ਹੈ। ਆਹੀ ਹਾਲ ਹੋਰ ਵੀ ਗਲੀਆਂ ਦੇ ਨੇ ਤੇ ਲੋਕ ਜਿਹੜੇ ਇੱਥੇ ਰਹਿੰਦੇ ਨੇ, ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਾਹਮਣੇ ਮਾਤਾ ਜੀ ਬੈਠੇ ਹੋਏ ਨੇ ਜਿਨ੍ਹਾਂ ਦੀ ਦੁਕਾਨ ਸਾਹਮਣੇ ਹੈ, ਕਿਉਂਕਿ ਇਹ ਜਿਹੜਾ ਪਾਣੀ ਭਰਿਆ ਹੋਇਆ ਹੈ ਸਿਰਫ ਪਾਣੀ ਨਹੀਂ ਹੈ, ਇਹ ਸੀਵਰ ਦਾ ਪਾਣੀ ਹੈ, ਗੰਦਾ ਇੰਨਾ ਪਾਣੀ ਹੈ, ਵਿੱਚ ਜਿਹੜੇ ਮੱਛਰ ਹੈ ਉਹ ਆਪਣੀ ਜ਼ਿੰਦਗੀ ਬਣਾ ਬੈਠੇ ਨੇ ਤੇ ਮੱਛਰਾਂ ਕਰਕੇ ਜਿਹੜੇ ਕਈ ਬਿਮਾਰੀਆਂ ਫੈਲਣੀਆਂ ਨੇ, ਡੇਂਗੂ, ਮਲੇਰੀਆ ਇਹਨਾਂ ਮੱਛਰਾਂ ਕਰਕੇ ਹੀ ਫੈਲਣੀ। ਮਾਤਾ ਜੀ, ਦੁਕਾਨ ਤੇ ਬੈਠੇ ਹੋ, ਮੁਸ਼ਕ ਵੀ ਇੰਨੀ ਮਾਰ ਰਹੀ ਹੈ।
ਮਾਰਦੀ ਪਈ ਹੈ।
ਤੇ ਦੇਖ ਸਕਦੇ ਹੋ ਮੱਛਰ ਵਗੈਰਾ ਵੀ ਨੇ ਤੇ ਬਿਮਾਰੀਆਂ ਹੀ ਫੈਲ ਸਕਦੀਆਂ ਨੇ।
ਹਾਂਜੀ, ਮੱਛਰ ਮੱਖੀ ਬਹੁਤ ਹੁੰਦੀ ਹੈ।
ਤੇ ਕੱਲ ਦੇ ਜਿਹੜੇ ਹਾਲਾਤ ਬਣੇ ਹੋਏ ਸੀ ਉਹ ਕਿੱਦਾਂ ਦੇ ਨੇ?
ਉਹ ਬਹੁਤ ਬੁਰੀ ਸੀਗੀ, 3 ਦਿਨ ਹੋ ਗਏ ਸਾਡੇ ਭਰੇ ਹੋਏ ਪਾਣੀ ਨੂੰ।
3 ਦਿਨ ਤੁਸੀਂ ਕਿੱਦਾਂ ਫਿਰ ਸਮਾਂ ਲੰਘਾਇਆ?
ਔਖੇ ਸੌਖੇ ਲੰਘਾਇਆ, ਕਿੱਥੇ ਵਿਕਰੀ ਨਹੀਂ ਹੋਈ ਦੁਕਾਨ 'ਚ, ਹੈ ਨਹੀਂ ਕੁਛ ਵੀ।
ਤੇ ਮੈਂ ਤਾਂ ਸੁਣਿਆ ਨੇੜੇ ਸਕੂਲ ਵੀ ਹੈ, ਜੇ ਚਲੋ ਹੁਣ ਤਾਂ ਗਰਮੀਆਂ ਦੇ ਛੁੱਟੀਆਂ ਪਈਆਂ ਹੋਈਆਂ ਨੇ, ਜੇ ਸਕੂਲ ਚਾਲੂ ਹੁੰਦੇ ਫਿਰ ਬੱਚਿਆਂ ਦਾ ਫਿਰ ਉਹ ਔਖਾ ਹੀ ਹੋ ਜਾਣਾ ਸੀ ਲੰਘਣਾ।
ਜਦੋਂ ਜ਼ਿਆਦਾ ਔਖਾ ਹੋ ਜਾਂਦਾ ਸਰ, ਬਹੁਤ ਜ਼ਿਆਦਾ, ਕਿ ਫਿਰ ਤਾਂ ਨਿਕਲ ਹੁੰਦਾ ਹੁੰਦਾ ਹੀ ਨਹੀਂ ਇੱਧਰ।
3 ਦਿਨ ਅੱਜ ਮੰਗਲਵਾਰ ਹੈ, ਮਤਲਬ ਸ਼ਨੀਵਾਰ, ਸੰਡੇ, ਮੰਡੇ, 3-4 ਦਿਨ ਤੁਹਾਡੇ ਇੱਦਾਂ ਹੀ ਲੰਘ ਗਏ ਉਸੇ।
ਚੌਥਾ ਦਿਨ ਹੈ।
ਫਿਰ ਹੁਣ ਵੀ ਤਾਂ ਜਿਹੜਾ ਪਾਣੀ ਹੈ ਭਰਿਆ ਹੀ ਹੋਇਆ ਵਾ।
ਪਾਣੀ ਆਉਂਦਾ ਰਹਿੰਦਾ ਇੱਧਰ ਨੂੰ, ਇਹ ਸੀਵਰੇਜ ਭਰੀ ਰਹਿੰਦੀ ਹੈ।
ਕੀ ਕਾਰਨ ਕੀ ਹੈ ਮਾਤਾ ਜੀ?
ਇਹ ਨਹੀਂ ਪਤਾ ਮੈਨੂੰ ਕੀ ਕਾਰਨ ਹੈ, ਪਰ ਸੀਵਰੇਜ ਰੁਕੀ ਰਹਿੰਦੀ ਹੈ।
ਇਹ ਉਹ ਦੁਕਾਨਦਾਰ ਨੇ, ਭਾਵੇਂ ਪਾਣੀ ਲੰਘ ਗਿਆ ਹੋਇਆ ਹੈ, ਪਾਣੀ ਸੀਵਰੇਜ ਦੀ ਸਫਾਈ ਹੋ ਗਈ ਹੈ, ਬਟ ਫਿਰ ਵੀ ਜਿਹੜਾ ਪਾਣੀ ਹੈ ਹੁਣ ਸਾਈਡਾਂ ਤੇ ਭਰਿਆ ਹੋਇਆ, ਕਿਉਂਕਿ ਸੜਕਾਂ ਜਿਹੜੀਆਂ ਨੇ ਉਹ ਟੁੱਟੀਆਂ ਪਈਆਂ ਨੇ। ਸੜਕਾਂ ਦੇ ਹਾਲਾਤ ਇੰਨੇ ਚੰਗੇ ਨਹੀਂ ਕਿ ਪਾਣੀ ਦੇ ਜਿਹੜੇ ਆ ਪ੍ਰੋਪਰ ਸੁਚਾਰੂ ਰੂਪ ਤੋਂ ਜਿਹੜਾ ਪਾਣੀ ਹੈ ਉਹ ਲੰਘ ਸਕੇ। ਤੇ ਹੋਰ ਵੀ ਜਿਹੜੇ ਦੁਕਾਨਦਾਰ ਨੇ ਦੁਕਾਨ ਤੇ ਬੈਠੇ ਹੋਏ ਨੇ, ਗੱਲਬਾਤ ਕਰਦੇ ਆ। ਵੀਰ, ਕੱਲ ਜਿਹੜਾ ਪਾਣੀ ਇੱਥੇ ਭਰਿਆ ਹੋਇਆ ਸੀ, ਕਦੋਂ ਤੋਂ ਇਹ ਦਿੱਕਤ ਆ ਰਹੀ ਸੀ ਤੁਹਾਨੂੰ? ਤੇ ਹੁਣ ਤਾਂ ਚਲੋ ਸਫਾਈ ਹੋ ਗਈ ਹੈ, ਫਿਰ ਵੀ ਜਿਹੜਾ ਪਾਣੀ ਹੈ ਹੁਣ ਵੀ ਖੜਿਆ ਹੋਇਆ ਹੈ ਕਿਤੇ ਕਿਤੇ।
तो फिर मैं कुछ कह नहीं सकता क्योंकि मैं यहाँ पे शेरपुर से आया हुआ हूँ।
ਅੱਛਾ, 3 ਦਿਨ ਆਏ ਨਹੀਂ ਫਿਰ?
हाँ, 3 दिन था यहाँ पूरा पानी भरा हुआ था, बहुत ज़्यादा पानी था ये फ़िलहाल, और नाक नहीं दे जा रहा था।
ਹਾਂਜੀ। अच्छा, बदबू बहुत आ रही थी।
हाँ। हाँ, बदबू बहुत आ रही थी। और फिर यहाँ से पानी पूरा सा भर गया था और वहाँ से पूरा ही पानी भरा हुआ था।
तो सरकार तो बोलती है कि काम हो रहे हैं, एक फ़ोन पे काम हो जाता है, फिर 3 दिन कैसे मतलब ये चीज़ें रहेगी?
इसका फिर मैं कुछ कह नहीं सकता।
ਅੱਛਾ, ਇਹ ਉਹ ਲੋਕ ਨੇ ਜਿਹੜੇ ਦੁਕਾਨਦਾਰ ਨਰਕ ਭਰੀ ਜ਼ਿੰਦਗੀ ਜੀਣ ਨੂੰ 3 ਦਿਨ ਮਜਬੂਰ ਸਨ। ਅੱਜ ਭਾਵੇਂ ਸਫਾਈ ਹੋ ਚੁੱਕੀ ਹੈ, ਫਿਰ ਵੀ ਜਿਹੜੇ ਹਾਲਾਤ ਬਹੁਤ ਜ਼ਿਆਦਾ ਵਧੀਆ ਨਹੀਂ ਨੇ। ਸਰ, ਇਸੇ ਮਹੱਲੇ 'ਚ ਰਹਿੰਦੇ ਹੋ ਤੁਸੀਂ?
हाँ जी, मैं 17 नंबर गली पे ही रहता हूँ।
ਅੱਛਾ, ਇਹ ਜਿਹੜੇ ਹਾਲਾਤ, ਕੱਲ ਇੱਕ ਵੀਡੀਓ ਵੀ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਗੰਦਗੀ ਨੂੰ ਲੈ ਕੇ, ਤੇ ਹਾਲਾਤ ਹੁਣ ਵੀ ਜ਼ਿਆਦਾ ਸਫਾਈ ਵਾਲੇ ਨਹੀਂ ਦਿਖ ਰਹੇ, ਕਿਉਂਕਿ ਉੱਥੇ ਇੱਕ ਵਾਰੀ ਕਹੂੰਗਾ ਕੈਮਰਾਮੈਨ ਨੂੰ ਦਿਖਾਵੇ ਤਸਵੀਰਾਂ, ਉਹ ਦੇਖ ਸਕਦੇ ਹੋ ਕਿ ਹੁਣ ਵੀ ਜਿਹੜੀ ਗਾਰ ਪੂਰੀ ਜੰਮੀ ਹੋਈ ਹੋਈ ਹੈ ਤੇ ਲੇਬਰ ਗ੍ਰੇਡ ਦੇ ਲੋਕ ਜ਼ਿਆਦਾਤਰ ਰਹਿੰਦੇ ਨੇ, ਜਿਹੜੇ ਪ੍ਰਵਾਸੀ ਲੋਕ ਨੇ। ਫਿਰ ਕੀ ਮਤਲਬ ਪ੍ਰਵਾਸੀ ਰਹਿ ਰਹੇ ਹਨ ਤਾਂ ਸਫਾਈ ਨਹੀਂ ਹੋ ਰਹੀ, ਕੀ ਇਹਦੇ ਬਾਰੇ ਕੀ ਵਿਚਾਰ ਹੈ ਤੁਹਾਡੇ?
देखो जी, जो भी इस गली ਵਿੱਚ मकान बने हैं उसके ਵਿੱਚ जालियाँ नहीं लगी हुई है, ठीक है।
ਹਾਂਜੀ।
बेरे वाले ਨੂੰ ਤੁਸੀਂ बोलो, कर्मचारी बोलें कि हाँ जी अपने अपने बेरे ते जालियाँ लगावें, आते हैं और आकर देख के चले जाते हैं, उसके ऊपर कोई सुनवाई नहीं होती। ठीक है,
नहीं, अगर प्रॉपर एक इन्वेस्टिगेशन की जाए कि इन बेड़ों में मतलब जालियाँ नहीं लगी हुई हैं, अगर जालियों के सिस्टम पूरा किया जाए, चालान काटे जाएं, तो क्या लगता है कि ये चीज़ें सुधर पाएंगी?
सुधर जाएगा, 100% सुधरेगा जी। बेरे ते जालियाँ हो जाए, हर बेरे ते 4 इंची की पाइप लग जाए, सारे लोगों ਨੂੰ 6-6 इंची की पाइप लाए हुए हैं।
जी। तो ਕਹਿ ਸਕਦੇ ਹਾਂ ਪਹਿਲੀ ਵਾਰੀ ਮਤਲਬ ਇੰਨਾ ਕੁ ਜਾਮ ਲੱਗਿਆ ਪਾਣੀ ਦਾ, ਸੀਵਰੇਜ ਦਾ ਪਾਣੀ ਜਿਹੜਾ ਓਵਰਫਲੋ ਹੋਇਆ, ਜਾਂ ਪਹਿਲਾਂ ਵੀ ਇਦਾਂ ਦੇ ਹਾਲਾਤ ਬਣ ਚੁੱਕੇ ਹੈ?
ठीक है, ये 15 सालों से हो रहे हैं।
15 साल 10 साल से यही हालात है।
ये सुधरने वाले ने आज आपने रिपोर्टिंग किया, आपका बहुत बहुत धन्यवाद कहता हूँ कि सफाई हो गई है।
ਚਲਿਏ, ਹਮਾਰਾ ਤੋਂ ਕਹਿ ਸਕਦੇ ਹਾਂ ਸਾਡੇ ਚੈਨਲ ਦਾ ਆਹੀ ਰਹਿੰਦਾ ਵਾ ਹਮੇਸ਼ਾ ਕਿ ਜਿਹੜੇ ਇੱਦਾਂ ਦੇ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ, ਉਹਨਾਂ ਸਰਕਾਰਾਂ ਤੱਕ ਪਹੁੰਚਾਈਏ, ਉਹਨਾਂ ਅਥਾਰਟੀਜ਼ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਲੋਕਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚੇ ਤੇ ਉਹਨਾਂ ਦਾ ਕੰਮ ਹੋ ਸਕੇ। ਕੱਲ ਸਾਡੇ ਵੱਲੋਂ ਵੀ ਇੱਕ ਵੀਡੀਓ ਜਿਹੜੀ ਹੈ ਆਪਣੇ ਚੈਨਲ ਤੇ ਚਲਾਈ ਗਈ, ਜਿਸ ਤੋਂ ਬਾਅਦ ਜਿਹੜਾ ਹੈ ਸਰਕਾਰ ਮੇਰੇ ਖਿਆਲ ਨਾਲ ਆਪਣੀ ਗਤੀਵਿਧੀ ਦੇ ਵਿੱਚ ਆਈ ਤੇ ਅੱਜ ਪਾਣੀ ਦਾ ਜਿਹੜਾ ਉਹ ਨਿਕਾਸ ਹੋ ਚੁੱਕਿਆ ਹੈ।
तो ये समस्या का हल नहीं ना है। आज ये सफाई हो चुकी है, 4 दिन के बाद फिर इसी तरह का हो जाएगी तो लोग तो यहाँ परेशान है, गंदगी में जा रहे हैं, आ रहे हैं, बदबू यहाँ भी इतनी होती है।
ਸਮੱਸਿਆ ਦਾ ਇਹ ਤਾਂ ਆਪਣੀ ਵੀ ਹੁਣ ਜਿੱਦਾਂ ਕਿ ਬਾਈ ਨੇ ਦੱਸਿਆ ਕਿ ਜਾਲੀਆਂ ਨਹੀਂ ਲੱਗੀਆਂ ਹੋਈਆਂ ਨੇ, ਹੁਣ ਸਾਨੂੰ ਵੀ ਤਾਂ ਦੇਖਣਾ ਪੈਣਾ ਨਾ, ਜੇ ਅਸੀਂ ਰਹਿ ਰਹੇ ਹਾਂ ਕਿਤੇ ਕਹਿੰਦੇ ਨੇ।
सर, इन बेरों को डायरेक्ट पानी नाली में आती है, कोई जाली है ही नहीं किसी भी बेरे में। और कई बार इन लोगों को वार्निंग भी मिल चुका है, लेकिन सुनवाई कुछ नहीं होती है। तो किसकी कमी है?
ਸਾਹਿਬ ਜੀ, ਤੁਸੀਂ ਵੀ ਸਮਾਜ ਸੇਵੀ ਹੋ, ਇਸੇ ਮਹੱਲੇ 'ਚ ਰਹਿੰਦੇ ਹੋ, ਤੇ ਕੀ ਲੱਗਦਾ ਹੈ ਕਿਉਂ ਨਹੀਂ ਪ੍ਰੋਪਰ ਜਿਹੜੇ ਲੋਕ ਨਹੀਂ ਸਮਝ ਪਾ ਰਹੇ ਨੇ? ਸਰਕਾਰਾਂ ਨੂੰ ਤਾਂ ਅਸੀਂ ਹਰ ਵੇਲੇ ਬਲੇਮ ਕਰਦੇ ਹਾਂ ਕਿ ਆਪਣਾ ਕੰਮ ਨਹੀਂ ਹੋ ਰਿਹਾ, ਪਰ ਜੇ ਤੁਸੀਂ ਕਹਿ ਰਹੇ ਹੋ ਕਿ ਜਾਲੀਆਂ ਨਹੀਂ ਲੱਗੀਆਂ ਹੋਈਆਂ, ਕਿਉਂਕਿ ਜੇ ਜਾਲੀਆਂ ਨਹੀਂ ਲੱਗੀਆਂ ਹੋਣਗੀਆਂ ਫਿਰ ਵੱਡੇ ਵੱਡੇ ਜਿਹੜੇ ਸਮਾਨ ਹੈ ਜਾਂ ਕਹਿ ਸਕਦੇ, ਕਿਉਂਕਿ ਘਰ ਦਾ ਜਿਹੜਾ ਕਿਚਨ ਦਾ ਸਮਾਨ ਹੁੰਦਾ ਵਾ, ਵੇਸਟ ਹੈ, ਉਹ ਵਿੱਚ ਜਾਊਗਾ, ਉਹ ਤਾਂ ਫਸਣਾ ਹੀ ਜਾ ਕੇ ਨਾ।
ਦੇਖੋ ਜੀ, ਇੱਥੇ ਜਿੰਨੇ ਵੀ ਇਹ ਵਿਹੜੇ ਹੈਗੇ ਨੇ, ਇਹ 200 300-300 ਗਜ਼ ਦੇ ਵਿਹੜੇ ਆ। ਇੱਕ ਵਿਹੜੇ ਦੇ ਵਿੱਚ 50 ਕਮਰੇ ਆ ਜੀ, ਤੇ 50 ਕਮਰੇ ਦੇ ਵਿੱਚ ਇੱਕ ਕਮਰੇ ਦੇ ਵਿੱਚ ਦੋ ਤੋਂ ਤਿੰਨ ਜਣੇ ਰਹਿੰਦੇ ਨੇ, ਠੀਕ ਹੈ ਜੀ। ਉਹਨਾਂ ਦਾ ਚਾਵਲ, ਖਾਣਾ ਪੀਣਾ ਸਾਰਾ ਕੁਝ, ਲਿਫਾਫੇ ਲੁਫਾਫੇ ਸਾਰਾ ਉਹਨਾਂ ਦੇ ਸਿੱਧਾ ਪੈਪ ਦੇ ਵਿੱਚ ਜਾ ਰਿਹਾ ਜੀ, ਜਾਲੀਆਂ ਨਹੀਂ ਲੱਗੀਆਂ ਹੋਈਆਂ, ਠੀਕ ਆ। 2 ਦਿਨ ਬਾਅਦ ਜੀ ਇਹ ਸਾਰੀਆਂ 16, 15, 16, 17, 18, 19 ਨੰਬਰ ਦੋ ਗਲੀਆਂ 'ਚ ਸਕੂਲ ਵੀ ਹੈਗੇ ਨੇ, ਬੱਚੇ ਵੀ ਗਿਰਦੇ ਨੇ। ਅਸੀਂ ਪਹਿਲਾਂ ਵੀ ਤੁਹਾਡੇ ਰਾਹੀਂ ਬੁਲਾਇਆ।
ਹੁਣ ਵੀ ਜਿਹੜੀ ਚਿੱਕੜ ਬਿਲਕੁਲ ਬਲੈਕ ਬਲੈਕ ਹੋਇਆ ਪਿਆ ਵਾ, ਉਹ ਤਾਂ ਕਾਈ ਜੰਮੀ ਹੋਈ ਹੈ ਪੂਰੀ ਗਾਰ ਜੰਮੀ।
ਹਾਂਜੀ, ਦੇਖੋ ਜੀ, ਦੇਖੋ ਜੀ, ਇੰਨਾ ਗਾਰਾ ਵਾ ਪਿੱਛੇ ਸਾਡੇ ਇੱਥੇ ਵੀ ਹੈਗਾ ਜੀ। ਦੇਖੋ ਮੱਛਰ ਕਿੱਦਾਂ ਪੈਦਾ ਹੋ ਰਿਹਾ ਜੀ, ਬਿਮਾਰੀ ਦਾ ਘਰ ਹੈ ਜੀ। ਆ ਸਾਹਮਣੇ ਮੈਡੀਕਲ ਹੈਗੇ ਆ, ਆਹ ਤਿੰਨ ਮੈਡੀਕਲ ਨੇ ਜੀ ਇੱਥੇ, ਇਹ ਵੀ ਪਰੇਸ਼ਾਨ ਨੇ।
ਭਾਵੇਂ ਪਾਣੀ ਨਹੀਂ ਖੜਿਆ ਹੋਇਆ ਫਿਰ ਵੀ ਮੁਸ਼ਕਿਲ ਨਹੀਂ ਆ ਰਹੀ ਹੈ।
ਹਾਂਜੀ, ਮੁਸ਼ਕ ਆ ਰਹੀ ਹੈ ਜੀ। ਦੇਖੋ ਜੀ, ਸਾਫ ਸਾਫ ਜ਼ਰੂਰ ਹੋ ਗਿਆ ਵਾ, ਬਟ ਜੋ ਪਾਣੀ ਗੰਦਾ ਸੀਗਾ ਇਹਦੇ ਉੱਤੇ, ਸਮੈਲ ਤਾਂ ਆਣੀ ਆਣੀ ਹੈ ਜੀ। ਦੁਕਾਨਦਾਰ ਆ, 3 ਦਿਨ ਸ਼ਨੀਵਾਰ ਐਤਵਾਰ ਜੀ ਇਹ ਇੱਥੇ ਫੁੱਲ ਪਿਆ ਸੀਗਾ, ਠੀਕ ਹੈ, ਦੁਕਾਨਦਾਰਾਂ ਦਾ ਕੰਮ ਖਰਾਬ ਹੋ ਗਿਆ ਸੀਗਾ ਜੀ।
ਸ਼ਨੀਵਾਰ ਕਿੰਨੇ ਵਜੇ ਜਿਹੜੀ ਲਾਈਨ ਹੈ ਬੰਦ ਹੋਈ ਸੀ?
ਇਹ ਸ਼ਾਮ ਨੂੰ ਜੀ 4 ਵਜੇ ਤੋਂ ਬਾਅਦ ਇਹ ਫੁੱਲ ਹੋ ਗਿਆ ਸੀਗਾ ਜੀ।
ਤੇ ਫਿਰ ਸੰਡੇ ਚ ਛੁੱਟੀ ਹੋਣੀ ਹੈ, ਕਰਮਚਾਰੀ ਗਏ।
ਸੰਡੇ ਛੁੱਟੀ, ਹੁਣ ਸੰਡੇ ਨੂੰ ਕੌਂਸਲ ਸਾਹਿਬ ਨੂੰ ਫੋਨ ਕੀਤਾ ਸੀਗਾ ਇਹਨਾਂ ਨੇ, ਦੁਕਾਨਦਾਰ ਵਾਲਿਆਂ ਨੇ, ਉਹਨਾਂ ਨੇ ਕਿਹਾ ਕਿ ਤੁਹਾਡਾ ਅਸੀਂ ਕੰਮ ਸੋਮਵਾਰ ਨੂੰ ਕਰਾ ਦਾਂਗੇ ਸਵੇਰੇ 6 ਵਜੇ ਜੀ, ਤੇ 6 ਵਜੇ ਇੱਥੇ ਕੋਈ ਨਹੀਂ ਆਇਆ।
ਕੱਲ ਕਿੰਨੇ ਵਜੇ ਆਏ ਹੋ
ਸਰ, ਮੈਂ ਇੱਥੇ ਗਿਆ 7 ਵਜੇ ਸਵੇਰੇ ਆ ਗਿਆ ਸੀਗਾ, 7 ਵਜੇ ਤੋਂ 10 ਵਜੇ ਤੱਕ ਕੋਈ ਬੰਦਾ ਇੱਥੇ ਮੁਲਾਜ਼ਮ ਨਹੀਂ ਆਇਆ। ਮੈਂ ਜੇਈ ਸਾਹਿਬ ਨੂੰ ਫੋਨ ਕੀਤਾ, ਦਵਿੰਦਰ ਜੀ ਜੇਈ ਸਾਹਿਬ ਨੇ, ਹਾਂਜੀ, ਠੀਕ ਹੈ ਜੀ, ਤੇ ਉਹਨਾਂ ਨੂੰ ਮੈਂ ਫੋਨ ਕੀਤਾ ਜੀ, ਉਹ ਉਹਨਾਂ ਨੇ ਆਪਣੇ ਕਰਮਚਾਰੀ ਭੇਜੇ ਤੇ ਉਹਨਾਂ ਨੇ ਇੱਥੇ ਮੌਕੇ ਤੇ ਸਫਾਈ ਕਰਵਾਈ ਮੇਰੇ ਹੁੰਦੇ ਹੋਏ।
ਰਵਿੰਦਰ ਜੀ?
ਮੈਂ ਇੱਥੇ ਸਫਾਈ ਕਰਵਾ ਕੇ ਗਿਆ ਜੀ।
ਬਟ ਤਾਂ ਵੀ ਤੁਸੀਂ ਦੇਖੋ, ਸਫਾਈ ਜ਼ਰੂਰ ਹੋ ਗਈ ਹੈ, ਬਟ ਸਮੈਲ ਨਹੀਂ ਇੱਥੋਂ ਜਾ ਰਹੀ ਜੀ।
ਮੱਛਰ ਹੀ ਮੱਛਰ ਬਣੇ ਹੋਏ ਨੇ, ਮੱਛਰ।
ਇਹ ਤਾਂ ਬਿਮਾਰੀਆਂ ਦਾ ਘਰ ਹੈ ਜੀ। ਬੱਚੇ ਵਿਚਾਰੇ ਛੋਟੇ ਛੋਟੇ ਬੱਚੇ ਆ। ਕੱਲ ਵੀਡੀਓ ਜਿਹੜੀ ਅਸੀਂ ਪਾਈ ਸੀਗੀ, ਉਹ ਵਾਇਰਲ ਹੋਈ ਆ। ਬੱਚੇ ਕਿੱਦਾਂ ਦੇਖੋ ਪਾਣੀ ਵਿੱਚ ਜਾ ਰਹੇ ਆ, ਠੀਕ ਹੈ ਜੀ। ਤੇਜ਼ਾਬ ਵੀ ਉਹਦੇ ਵਿੱਚ ਹੈਗਾ ਜੀ। ਬੱਚੇ ਬੱਚੇ ਨੰਗੇ ਪੈਰੇ ਘੁੰਮਦੇ ਪਏ ਆ ਕਿ ਉਹ ਗਰੀਬ ਗਰੀਬ ਪ੍ਰਵਾਸੀ ਲੋਕ ਰਹਿੰਦੇ ਨੇ, ਇਸ ਕਰਕੇ ਇੱਥੇ ਸਫਾਈਆਂ ਨਹੀਂ ਹੋ ਰਹੀਆਂ। ਇਹ ਜੇ ਇਹ
ਲੱਗਦਾ ਹੈ, ਇੱਕ ਪਾਸੇ ਮੈਂ ਤੁਹਾਨੂੰ ਤਸਵੀਰ ਦਿਖਾਣਾ ਚਾਹੂੰਗਾ ਕਿ ਜਿਹੜੇ ਸੜਕਾਂ ਦੇ ਕੀ ਹਾਲਾਤ ਬਣੇ ਹੋਏ ਨੇ। ਕੋਈ ਝਾੜੂ ਮਾਰਨ ਵਾਲਾ ਨਹੀਂ, ਕੋਈ ਕੁਛ ਨਹੀਂ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਗੰਦਗੀ ਕਿਸ ਤਰੀਕੇ ਸੜਕਾਂ ਤੇ ਪਈ ਹੋਈ ਹੈ। ਚਾਰੋਂ ਪਾਸੇ ਇੱਕ ਵਾਰੀ ਕੈਮਰਾ ਫਿਰਾ ਕੇ ਜਿੱਥੇ ਨਜ਼ਰ ਜਾਊਗੀ, ਉੱਥੇ ਕੂੜਾ ਹੀ ਪਿਆ ਹੋਇਆ ਵੈ। ਪਾਣੀ ਦੀ ਤਾਂ ਗੱਲ ਛੱਡੋ, ਇੱਥੇ ਸਫਾਈ ਹੈ ਨਹੀਂ ਬਿਲਕੁਲ ਵੀ। ਇਹ ਹਾਲਾਤ ਬਣੇ ਹੋਏ ਨੇ ਗਲੀਆਂ ਦੇ ਵਿੱਚ। ਜੇ ਕੋਈ ਅਥਾਰਟੀਜ਼ ਦੇਖ ਰਹੀ ਹੈ ਤਾਂ ਫਿਰ ਸੜਕਾਂ ਦੇ ਇੰਤਜ਼ਾਮ ਕਰੋ, ਜਿਹੜੇ ਸਫਾਈ ਹੈ ਸਵੇ ਇਹ। ਤੇ ਹੋਰ ਲੋਕ ਨੇ ਜਿਹੜੇ ਲੰਘ ਕੇ ਆ ਰਹੇ ਨੇ, ਗੱਲਬਾਤ ਕਰਦੇ ਆ। ਭੈਣੇ, बदबू आ रही है?
हाँ, बहुत आ रहा है।
मच्छर है?
हाँ, बहुत है, मक्खी बहुत लगता है।
छोटा सा बच्चा है, अगर मच्छर वगैरह काट ले, कोई बीमारी हो जाए तो फिर?
तब बचेगा कहाँ से? बीमारी बहुत होगा।
मतलब कितने दिन से यहाँ पानी भरा हुआ था?
बहुत जब तो पानी भर रहता है पर।
हमेशा भरा रहता?
हाँ।
ਦੇਖੋ ਜੀ, ਇੱਥੇ ਜਦੋਂ ਪਾਣੀ ਭਰਦਾ ਨਾ, ਇਹ ਹੁਣ ਗਰੀਬ ਲੋਕ ਨੇ, ਇਹਨਾਂ ਦੀ ਕੌਣ ਸੁਣੇ? ਇਹ ਵਿਚਾਰੇ ਗੰਦੇ ਪਾਣੀ ਵਿੱਚੋਂ ਆਉਂਦੇ ਆ, ਉੱਪਰ ਲੈਟਰੀਆਂ ਤੈਰ ਰਹੀਆਂ ਨੇ। ਇੱਥੇ ਕੋਈ ਸੁਣਵਾਈ ਨਹੀਂ ਇਹਨਾਂ ਦੀ ਹੁੰਦੀ ਜੀ। ਇਹ ਵਿਚਾਰੇ ਦੇਖੋ, ਛੋਟੇ ਛੋਟੇ ਬੱਚੇ ਆ ਇਹਨਾਂ ਦੇ ਨਾਲ।
ਕੱਲ ਨਾ ਇੱਕ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਵੀਡੀਓ ਹੈ ਉਹ ਨਸ਼ਰ ਕਰ ਰਹੇ ਹਾਂ ਤੁਹਾਨੂੰ। ਉਹ 'ਚ ਨਾ ਇੱਕ ਦੇਖ ਸਕਦੇ ਹੋ ਦੁਕਾਨਦਾਰ ਹੈ ਜਿਹੜਾ ਸਬਜ਼ੀ ਵਿੱਚ ਲੰਘ ਕੇ ਜਾ ਰਿਹਾ, ਚੱਪਲਾਂ ਪਾਈਆਂ ਹੋਈਆਂ ਨੇ, ਵਿੱਚ ਲੰਘ ਕੇ ਜਾ ਰਿਹਾ ਉਸੇ ਗੰਦੇ ਪਾਣੀ ਦੇ ਵਿੱਚ। ਪੈਰਾਂ ਨੂੰ ਇਨਫੈਕਸ਼ਨ ਹੋਣਗੇ, ਕਿਉਂਕਿ ਜਿਹੜਾ ਪਾਣੀ ਹੈ ਇਹ 'ਚ ਕੈਮੀਕਲ ਯੁਕਤ ਜਿਹੜਾ ਪਾਣੀ ਹੈ, ਉਹ ਕਾਫੀ ਲੋਕਾਂ ਦਾ ਖਰਾਬ ਕਰ ਰਿਹਾ। ਤੇ ਵੀਰ, ਤੁਸੀਂ ਵੀ ਇਸੇ ਮਹੱਲੇ ਦੇ ਹੋ?
हाँ, यहीं से हूँ मैं। कल भी था, परसों भी था यहाँ। कल ड्यूटी जा रहा था मैं, इतना पानी था लगा हुआ इसमें, लंघ के गया था मैं खुद।
ਤੇ ਬਾਊ, क्या उम्र है?
11 साल।
11 साल। कल क्या हालात बने हुए थे?
बहुत बुरा।
बहुत बुरा। बदबू आ रही है अभी भी?
आगे देख लो, पानी भरा है अभी भी।
अभी भी पानी भरा हुआ है?
हाँ।
ਇੱਕ ਵਾਰੀ ਕਹੂੰਗਾ ਕੈਮਰਾਮੈਨ ਨੂੰ ਜ਼ੂਮ ਕਰਕੇ ਦਿਖਾਣ, ਛੋਟੇ ਛੋਟੇ ਬੱਚੇ ਉਸੇ ਜਗ੍ਹਾ ਤੇ ਖੇਡ ਰਹੇ ਨੇ, ਜਿਨ੍ਹਾਂ ਦੀ ਮਹਿਜ਼ ਉਮਰ 4-5 ਸਾਲ ਉਮਰ ਹੈ, ਉਹ ਉਸੇ ਉੱਥੇ ਹੀ ਖੇਡ ਰਹੇ ਨੇ। ਕਾਫੀ ਹੁਣ ਵੀ ਜਿਹੜਾ ਗਾਰ ਜੰਮੀ ਹੋਈ ਹੈ। ਪਾਣੀ ਭਾਵੇਂ ਲੰਘ ਗਿਆ, ਬਟ ਸਫਾਈ ਹੋ ਗਈ, ਫਿਰ ਵੀ ਸਫਾਈ ਜਿਹੜੀ ਹੈ ਉਸ ਮੁਕੰਮਲ ਤੌਰ ਤੇ ਨਹੀਂ ਹੋਈ ਹੈ, ਜਿਸ ਕਰਕੇ ਲੋਕ ਹਜੇ ਵੀ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ, ਕਿਉਂਕਿ ਮੁਸ਼ਕ ਬੜੀ ਆ ਰਹੀ ਹੈ ਤੇ ਕਿਸੇ ਸਫਾਈ ਦਾ ਪ੍ਰਬੰਧ ਨਹੀਂ ਹੈ। ਇਹ ਹਾਲਾਤ ਬਣੇ ਹੋਏ ਨੇ, ਲੋਕ ਵੀ ਬੈਠੇ ਹੋਏ ਨੇ, ਸ਼ਾਇਦ ਇਲੈਕਟ੍ਰਿਸਿਟੀ ਦਾ ਕੱਟ ਲੱਗਿਆ ਹੋਇਆ ਵਾ। ਮੱਖੀਆਂ ਮੱਛਰ ਪਨਪ ਰਹੇ ਨੇ। ਇਹ ਤਸਵੀਰਾਂ ਨੇ ਤਮਾਮ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਜਿਹੜੇ ਮੱਛਰ ਹੈ, ਡੇਂਗੂ ਮਲੇਰੀਆ ਜਿਹੜਾ ਨੇ ਫੈਲਾਣਾ ਵਾ, ਲੋਕ ਬਿਮਾਰ ਹੋਣਗੇ, ਉਸ ਤੋਂ ਬਾਅਦ ਫਿਰ ਡਾਕਟਰਾਂ ਦੀ ਮਹਿੰਗੀ ਮਹਿੰਗੀ ਦਵਾਈਆਂ ਲੈਣਗੇ। ਤੇ ਲੋਕ ਬਾਹਰ ਬੈਠੇ ਹੋਏ ਨੇ।
ਸਰ, ਬੈਠੇ ਹੋਏ ਹੋ ਬਾਹਰ, ਸਾਹਮਣੇ ਜਿਹੜਾ ਗੰਦਾ ਪਾਣੀ ਹੈ, ਬਦਬੂ ਆ ਰਹੀ ਹੈ।
बदबू तो आएगा ही, नाला का पानी है तो बदबू आएगा।
गंदा तो सबको दिख ही रहा है, वो तो आएगा ही, गंदा है तो बदबू तो आना ही है।
पानी कितने दिन से भरा हुआ है?
अरे नाला भरेगा तो पानी तो भरेगा ही।
नाले की सफाई तो कर गए हैं कल, फिर भी पानी खड़ा है।
इधर से आता है ना, पीछे से।
ਦੀਦੀ ਜਾਇਓ ਨਾ, ਹੋਰ ਵੀ ਲੋਕ ਖੜੇ ਤੇ ਉਹ ਵੀ ਭੱਜ ਗਏ ਦੇਖ ਕੇ। ਤੇ ਇੱਕ ਪਾਸੇ ਚਲੋ ਕਹਿ ਸਕਦੇ ਆਪਾਂ ਸੀਵਰ ਦਾ ਪਾਣੀ ਭਰ ਰਿਹਾ ਵਾ, ਬਟ ਜਿਹੜੀ ਆਪਣਾ ਮੋਰਲ ਡਿਊਟੀ ਹੈ, ਜਿੱਥੇ ਆਪਾਂ ਰਹਿ ਰਹੇ ਹਾਂ ਉਹਦੀ ਸਫਾਈ ਆਪਣੀ ਆਪ ਕਰਨੀ ਵੀ ਇੱਕ ਆਪਣੀ ਕਹਿੰਦੇ ਆ ਡਿਊਟੀ ਬਣਦੀ ਹੈ। ਪਰ ਦੇਖ ਸਕਦੇ ਹੋ ਗਲੀਆਂ ਦੇ ਵਿੱਚ ਜਿਹੜਾ ਕੂੜਾ ਉੱਦਾਂ ਹੀ ਸੁੱਟਿਆ ਹੋਇਆ ਹੈ, ਲਿਫਾਫੇ ਆ, ਲਿਫਾਫੇ ਦੇ ਵਿੱਚ ਘਰ ਦਾ ਜਿਹੜਾ ਵੇਸਟ ਹੈ, ਕੂੜਾ ਉੱਦਾਂ ਹੀ ਸੁੱਟਿਆ। ਇਹ ਆਪਣੀ ਡਿਊਟੀ ਨਹੀਂ ਬਣਦੀ ਕਿ ਇੱਕ ਵਾਰੀ ਉਹਨਾਂ ਨੂੰ
ਨਹੀਂ, ਅਸੀਂ ਕਹੀਦਾ ਵਾ, ਬਹੁਤ ਕਹੀਦਾ ਵਾ, ਪਰ ਫਿਰ ਵੀ ਨਹੀਂ ਸਾਫ਼ ਹੁੰਦਾ। ਸਾਰਾ ਕਚਰਾ ਫਿਰ ਆ ਕੇ ਇੱਥੇ ਹੀ ਜਮ੍ਹਾਂ ਹੋ ਜਾਂਦਾ।
ਇਕੱਲੇ ਕਰਨ ਨਾਲ ਤਾਂ ਨਹੀਂ ਹੋਣਾ ਨਾ, ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੇ ਵਿੱਚ ਵੀ ਅਵੇਅਰਨੈਸ ਬਹੁਤ ਜ਼ਰੂਰੀ।
ਸਾਰਿਆਂ ਦੀ ਸੋਚ ਇੱਕ ਜਿਹੀ ਥੋੜ੍ਹੀ ਨਾ ਹੁੰਦੀ ਹੈ, ਕੋਈ ਕਰ ਲੈਂਦਾ, ਕੋਈ ਨਹੀਂ ਵੀ ਕਰਦਾ। ਹੁਣ ਅਸੀਂ ਬਾਹਰ ਕਰਕੇ ਕੀ, ਅਸੀਂ ਅੰਦਰ ਅੰਦਰ ਸਾਫ਼ ਕਰ ਲਈਦਾ, ਅੰਦਰ ਹੀ ਬਹਿ ਜਾਈਦਾ, ਬਾਹਰ ਬਹਿਣ ਨੂੰ ਹੁੰਦਾ ਹੀ ਨਹੀਂ ਕੁਛ।
ਮੁਸ਼ਕ ਤਾਂ ਆ ਰਹੀ ਹੈ।
ਹਾਂ, ਉਹ ਤਾਂ ਹੁੰਦੀ, ਫਿਰ ਬਾਹਰ ਬੈਠੀ ਦਾ ਹੀ ਨਹੀਂ ਗਾ। ਉਹ ਤਾਂ ਅਸੀਂ ਤੁਹਾਨੂੰ ਵੇਖ ਕੇ ਅਸੀਂ ਬਾਹਰ ਆਏ ਸੀਗੇ ਕਹਿਣ ਵਾਸਤੇ, ਤਾਂ ਕਰਕੇ।
ਇਹ ਉਹ ਲੋਕ ਨੇ ਜਿਹੜੀ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਇਹ ਤਸਵੀਰਾਂ ਨੇ ਤਮਾਮ ਦੇਖ ਸਕਦੇ ਹੋ। ਇਹ ਜਿਹੜੀ ਹੋਦੀ ਬਣੀ ਹੋਈ ਹੈ, ਹੋਦੀ ਤੇ ਉੱਤੇ ਸਲੈਬ ਜ਼ਰੂਰ ਪਿਆ ਹੋਇਆ ਵਾ, ਉੱਤੇ ਹੀ ਚਾਵਲ ਪਏ ਹੋਏ ਨੇ। ਗੰਦਗੀ ਤਾਂ ਲੋਕ ਅਸੀਂ ਆਪ ਨੂੰ ਹੀ ਫੈਲਾ ਰਹੇ ਹਾਂ ਕਿ ਆਪ ਹੀ ਇੱਥੇ ਰਹਿਣਾ ਤੇ ਆਪ ਹੀ ਇਹਦਾ ਗੰਦਗੀ ਫੈਲਾਈਏ ਆਪਾਂ, ਫਿਰ ਕਿੱਥੇ ਤੱਕ ਜਿਹੜੀ ਇਹ ਸਮਝ ਹੈ? ਇਹਨੂੰ ਅਨਪੜ੍ਹਤਾ ਹੀ ਕਹਿ ਸਕਦੇ ਹਾਂ ਆਪਾਂ।
ਦੇਖੋ ਜੀ, ਇੱਥੇ ਜਾਲੀਆਂ ਤਾਂ ਬਿਲਕੁਲ ਹੈ ਹੀ ਨਹੀਂ ਹੈ ਜੀ। ਆਹ ਦੇਖੋ ਪੈਪਾਂ ਆ ਰਹੀਆਂ ਨੇ ਬਿਲਕੁਲ, ਉੱਥੇ ਦੇਖੋ ਜਾਲੀ ਨਹੀਂ ਹੈਗੀ ਜੀ। ਜੇ ਇੱਥੇ ਜਾਲੀਆਂ ਲੱਗ ਜਾਣ, ਮੈਂ ਕਹਿੰਦਾ ਜੀ ਗਲੀਆਂ ਸਾਫ਼ ਸੁਥਰੀਆਂ ਰਹੂਗੀਆਂ। ਇੱਥੇ ਕੋਈ ਜਾਲੀ ਨਹੀਂ ਹੈਗੀ, ਸਿੱਧਾ ਉੱਤੋਂ ਪਾਣੀ ਆ ਰਿਹਾ, ਸਾਰਾ ਗੰਦ ਇਹਦੇ ਵਿੱਚ ਵੜ ਰਿਹਾ ਜੀ। ਤੇ ਤੁਸੀਂ ਆਹ ਪਿੱਛੇ ਆਹ ਢੱਕਣ ਦੇਖ ਸਕਦੇ ਹੋ।
ਤੇ ਇੱਥੇ ਪੈਕਟ ਪਏ ਹੋਏ ਨੇ, ਬੀੜੀਆਂ ਦੇ ਪੈਕਟ ਪਏ ਨੇ, ਸਿਗਰਟਾਂ ਦੇ ਪੈਕਟ ਪੜੇ ਹੋਏ, ਇਹ ਜਿਹੜੇ ਗੁਟਕੇ ਦੇ ਪੈਕਟ ਉਹ ਪਏ ਹੋਏ ਨੇ। ਇਹ ਸੀਵਰੇਜ ਜਿਹੜੇ ਬੰਦ ਨਹੀਂ ਹੋਣਗੇ, ਲਾਈਨਾਂ ਬੰਦ ਨਹੀਂ ਹੋਣਗੀਆਂ ਤਾਂ ਕੀ ਹੋਣਗੀਆਂ? ਤੇ ਪਾਣੀ ਫਿਰ ਪਾ ਜਾਣਾ, ਫਿਰ ਲੋਕਾਂ ਨੇ ਉਸੇ ਪਾਣੀ ਦੇ ਵਿੱਚ ਤੁਰ ਕੇ ਜਾਣਾ। ਇਹ ਮੈਨੂੰ ਲੱਗਦਾ ਲੋਕਾਂ ਨੂੰ ਰੋਜ਼ਗਾਰ ਦੇਣ ਦਾ ਸਾਧਨ ਹੈ।
ਆਹ ਦੇਖੋ ਜੀ ਤੁਸੀਂ ਹੁਣ ਆਹ ਦੇਖੋ, ਆਹ ਸੀਵਰੇਜ ਢੱਕਣ ਦੇਖੋ ਜੀ।
ਆਹ ਮੈਨ ਹੋਲ ਖੁੱਲਿਆ ਹੋਇਆ ਬਿਲਕੁਲ ਜਿਹੜਾ ਸੀਵਰੇਜ ਦਾ।
ਇਹਨੂੰ ਘੱਟੋ ਘੱਟ 3 ਮਹੀਨੇ ਪਹਿਲਾਂ
ਕੋਈ ਤੁਸੀਂ 3 ਮਹੀਨੇ ਦੀ ਗੱਲ ਕਰ ਰਹੇ ਹੋ, ਕੋਈ ਬੱਚਾ ਡਿੱਗ ਜਾਵੇ ਫਿਰ ਕੀ ਹਾਲ ਬਣਨਾ?
ਮੈਂ ਉਹ ਬੱਚਾ ਗਿਰਿਆ ਸੀਗਾ ਜੀ, ਇੱਥੇ ਬੱਚਾ ਗਿਰਿਆ ਇੱਕ ਪਿਛਲੀ ਗਲੀ 'ਚ, 18 ਨੰਬਰ ਗਲੀ ਹੈਗੀ ਆ, ਉਹਦੇ ਮੋੜ ਤੇ ਬੱਚਾ ਵਿੱਚ ਡਿੱਗ ਗਿਆ ਸੀਗਾ ਤੇ ਬੱਚੇ ਮਹੱਲੇ ਵਾਲਿਆਂ ਨੇ ਉਹਨਾਂ ਨੂੰ ਫੜਿਆ।
ਆ ਤਾਂ ਚਲੋ ਆ ਵੀ ਠੀਕ ਗੱਲ ਹੈ।
ਹੁਣ ਦੇਖੋ ਜੀ, ਹੁਣ ਇੱਥੇ ਕੌਂਸਲ ਸਾਹਿਬ ਕਹਿੰਦੇ ਅਸੀਂ ਰੋਜ਼ ਆਉਂਦੇ ਆ, ਇੱਥੇ ਕੌਣ ਆ ਰਿਹਾ ਜੀ? ਉਹਨਾਂ ਨੂੰ ਜੇ ਆਏ ਹੁੰਦੇ ਆਹ ਸਾਰਾ ਫੁੱਲ ਹੁੰਦਾ ਜੀ, ਆਹ ਢੱਕਣ ਲੱਗਿਆ ਹੁੰਦਾ, ਇੱਥੇ ਬੱਚਾ ਗਿਰ ਜਾਵੇ। ਛੋਟੇ ਛੋਟੇ ਬੱਚੇ ਆ ਤੁਹਾਡੇ ਸਾਹਮਣੇ, ਉਹਨੇ ਲੇਡੀਜ਼ ਗਈ ਸੀ, ਗੋਦ 'ਚ ਚੱਕਿਆ ਸੀ ਬੱਚਾ ਜੀ।
ਦੇਖ ਸਕਦੇ ਹੋ ਜੁੱਤੇ ਪਏ ਹੋਏ, ਸ਼ੂਜ਼, ਪੈਕਟਸ।
ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ ਜੀ ਇੱਥੇ।
ਤੁਸੀਂ ਰੂਲ ਰੈਗੂਲੇਸ਼ਨ ਦੀ ਗੱਲ ਕਰ ਰਹੇ ਹੋ, ਤੁਸੀਂ ਰੂਲ ਰੈਗੂਲੇਸ਼ਨ ਦੀ ਗੱਲ ਕਰ ਰਹੇ ਹੋ, ਉਹ ਵੀ ਜਿਹੜਾ ਮੈਨਹੋਲ ਉੱਦਾਂ ਹੀ ਖੁੱਲਿਆ ਹੋਇਆ ਵੈ, ਗਾਰ ਜੰਮੀ ਹੋਈ ਹੈ ਪੂਰੀ ਸੜਕਾਂ ਤੇ, ਗੰਦ। ਜੇ ਕੌਂਸਲਰ ਸਾਹਿਬ ਤੁਸੀਂ ਰੋਜ਼ ਆਓ, ਮੌਕੇ ਦੀ ਤਸਵੀਰਾਂ ਦੇਖੋ, ਫਿਰ ਕੋਈ ਹੱਲ ਹੋਵੇ।
ਦੇਖੋ ਜੀ, ਚਲੋ ਅਸੀਂ ਇਹ
ਦੇ ਮੈਨੂੰ ਲੱਗਦਾ ਸਰ ਵੋਟਾਂ ਵੇਲੇ ਤਾਂ ਉਹ ਜਿਹੜੇ ਲੋਕ ਨੇ ਪਹੁੰਚ ਜਾਂਦੇ ਨੇ ਉਮੀਦਵਾਰ, ਬਟ ਉਸ ਤੋਂ ਬਾਅਦ ਕੋਈ ਆਂਦਾ ਨਹੀਂ।
ਦੇਖੋ ਜੀ, ਵੋਟ ਵੇਲੇ ਨਾ ਇਹ ਇਲਾਕਾ ਇੰਨਾ ਸਾਫ਼ ਸੁਥਰਾ ਸੀਗਾ ਨਾ, ਮੈਂ ਤੁਹਾਨੂੰ ਕੀ ਦੱਸਾਂ। ਇੱਥੇ ਮੈਂ ਕਹਿੰਦਾ ਇੱਕ ਗਲੀ 'ਚ ਪਾਣੀ ਤੱਕ ਨਹੀਂ ਖੜਾ ਹੁੰਦਾ ਸੀਗਾ ਜੀ। ਹੁਣ ਇਲੈਕਸ਼ਨ, ਚਲੋ ਕੌਂਸਲਰ ਸਾਹਿਬ ਹੁਣ ਬਣੇ ਨੇ, ਠੀਕ ਹੈ ਜੀ, ਜਿਹੜੇ ਉਹਨਾਂ ਦੇ ਐਮਐਲਏ ਨੇ ਮੌਜੂਦਾ ਇਸ ਟਾਈਮ ਮੰਤਰੀ ਵੀ ਨੇ, ਬਟ ਉਹ ਕਿੱਥੇ ਨੇ ਜੀ? 3 ਸਾਲ ਤੋਂ ਉੱਪਰ ਹੋ ਗਏ ਹੋਏ ਨਾ, ਉਹ ਅੱਜ ਤੱਕ ਇੱਥੇ ਆਏ ਨਹੀਂ ਸਰ, ਅਸੀਂ ਦੇਖੇ ਨਹੀਂ।
आज तक कभी नहीं, आज तक कभी नहीं आया। इलेक्शन के बाद में उन्होंने मंत्री साहब
ਆਫਿਸ ਹੈ, ਪਤਾ ਉਹਨਾਂ ਦਾ
ਆਫਿਸ ਆ ਦੇਖੋ ਜੀ, 200 ਮੀਟਰ ਤੋਂ ਉਹਨਾਂ ਦਾ ਘਰ ਵੀ ਹੈਗਾ ਤੇ ਆਫਿਸ ਵੀ ਹੈਗਾ ਜੀ ਇੱਥੇ ਨਾਲ ਹੀ। ਕੌਣ ਆਇਆ ਦੱਸੋ?
ਜਿਸ ਮਹੱਲੇ 'ਚ ਉਹ ਆਪ ਰਹਿ ਰਹੇ ਨੇ ਉਸ ਮਹੱਲੇ ਦੀ ਸਫਾਈ ਨਹੀਂ ਹੋ ਰਹੀ, ਉਹਨਾਂ ਨੇ ਹੋਰ ਵਾਰਡਾਂ ਤੇ ਕੀ ਕਰਨੀ ਹੈ ਸਫਾਈ?
ਦੇਖੋ ਜੀ, ਉਹ ਜੇ ਆਪਣਾ ਮਹੱਲਾ ਨਹੀਂ ਸਹੀ ਕਰ ਪਾਉਗੇ, ਉਹ ਦੂਜੇ ਦਾ ਮਹੱਲਾ ਕਿੱਥੋਂ ਸਹੀ ਕਰ ਪਾਜੂਗੇ ਜੀ?
भैया आप क्या कहना चाहते हो?
हम चाहते हैं कि सर ये कचरा।
बच्चे कितने बच्चे हैं आपके?
हाँ जी, हाँ जी।
कितनी उम्र है उनकी?
मेरा बच्चा है अभी 8 महीने के एक है।
हाँ जी।
और मेरा भतीजा है 10 साल के एक।
10 साल का है।
हाँ जी।
कोई बच्चे इसी गली में खेलते हैं, खेलते खेलते अगर उस ढक्कन पे आकर गिरे तो वो तो सीधा अंदर जाएंगे।
हाँ जी।
क्या हाल बनेगा?
हाँ जी, ये जी सीवर का पानी भी गंदा इसका आता है। हम लोग गंदे पानी पीते हैं सर। इसका सीवर का जो पानी है वो भी गंदे आते हैं।
कभी काउंसलर या मौजूदा एमएलए के पास गए कंप्लेंट लेके?
सर हम लोगों को बात सुनवाई नहीं होती है, गरीब आदमी को कौन सुनता है।
नहीं, सुनवाई की आप बात कर रहे हैं, कभी ऑफिस जाने की कोशिश की, कहीं कंप्लेंट करने की कोशिश की?
सर गए तो हम लोगों को पहुंच नहीं पाते हैं वहाँ पर।
ਇੱਥੇ ਜੀ ਕੋਈ ਸੁਣਵਾਈ ਨਹੀਂ ਹੁੰਦੀ। ਪਿੱਛੇ ਨਾ ਫੈਕਟਰੀਆਂ ਨੇ ਤੇ ਉੱਥੋਂ ਕਾਲੀ ਰਾਖ ਆਉਂਦੀ ਹੈ ਜੀ। ਮੇਰੇ ਕੋਲ ਇੱਕ ਵੀਡੀਓ ਪਈ ਹੈ, ਮੈਂ ਤੁਹਾਨੂੰ ਵੀਡੀਓ ਸੈਂਡ ਕਰਾਂਗਾ।
ਉਹ ਤਾਂ ਕਈ ਮੀਡੀਆ ਰਿਪੋਰਟਸ ਦੇ ਵਿੱਚ ਵੀ ਆਪਾਂ
ਅਸੀਂ ਜੀ ਇੱਕ ਹਫਤਾ ਵੀਰ ਪੈਲੇਸ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ, ਸਾਰੀ ਕਲੋਨੀ ਦੇ ਲੇਡੀ ਸਾਡੀ ਜਿਹੜੀਆਂ, ਕੁਛ ਨਹੀਂ ਬਣਿਆ ਜੀ।
ਕੀ ਬਣਿਆ ਪ੍ਰੋਟੈਸਟ ਕਰਨ ਤੋਂ ਬਾਅਦ? ਨਹੀਂ, ਕਦੇ ਤੱਕ ਆਮ ਜਨਤਾ ਨੂੰ ਜਿਹੜੇ ਆਪਣੇ ਮੰਗਾਂ ਹੱਕਾਂ ਲੈਣ ਲਈ ਸੜਕਾਂ ਤੇ ਬੈਠਣਾ ਪਵੇਗਾ?
ਦੇਖੋ ਜੀ, ਸਾਨੂੰ ਇੱਕ ਹਫਤਾ ਹੋ ਗਿਆ ਜੀ, ਕੋਈ ਮੈਂ ਕਹਿੰਦਾ ਅਫਸਰ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ, ਕੋਈ ਕੌਂਸਲਰ ਨਹੀਂ ਆਏ ਸਾਡੇ ਉੱਥੇ। ਅਸੀਂ ਰੋਡ ਤੇ ਖੜੇ ਰਹੇ ਹਾਂ, ਸਾਰੇ ਨਿਊਜ਼ ਵਾਲੇ ਆਏ ਹੈ, ਬਟ ਉਹਨਾਂ ਨੂੰ ਨਹੀਂ ਦਿਖਿਆ ਜੀ। ਉਹਨਾਂ ਦੇ ਆਫਿਸ ਦੇ ਮੋੜ ਤੇ ਅਸੀਂ ਜੇ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਕੋਈ ਸਿਰਫ ਸ਼ਾਂਤ ਮਾਹੌਲ ਨਾਲ ਖੜੇ ਸੀਗੇ ਜੀ ਉੱਥੇ। ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਕਿਸੇ ਨੇ, ਕਿਉਂਕਿ ਲੇਡੀ ਸਾਡੇ ਮਾਵਾਂ ਭੈਣਾਂ ਨਾਲ ਸੀਗੀਆਂ। ਅਸੀਂ ਉੱਥੇ ਕੋਈ ਸਾਡੇ ਕੋਲ ਨਹੀਂ ਆਇਆ ਜੀ। ਘਰਾਂ ਦੇ ਵਿੱਚ ਰਾਖ ਇੰਨੀ ਜਾਂਦੀ ਹੈ ਜੀ, ਬਜ਼ੁਰਗ ਨੇ ਘਰਾਂ ਦੇ ਵਿੱਚ ਬਿਮਾਰੀ ਨਾਲ ਇਸ ਟਾਈਮ ਸਾਰਿਆਂ ਦੀ ਦਵਾਈਆਂ ਚੱਲ ਰਹੀਆਂ ਜੀ। ਉਹ ਕਾਲੀ ਰਾਖ ਇੰਨੀ ਹੈਗੀ ਹੈ ਕਿ ਇੱਕ ਦਿਨ ਰਾਤੋਂ ਰਾਤ ਸਵੇਰ ਤੱਕ ਜੀ ਕਾਲੀ ਰਾਖ ਪੂਰਾ ਘਰ ਕਾਲਾ ਹੋ ਜਾਂਦਾ ਜੀ, ਛੱਤ ਪੂਰੀ ਜੀ। ਬੰਦੇ ਕੱਪੜੇ ਕਿੱਥੇ ਪਾਵੇ ਸੁਕਾ ਕੇ ਜੀ? ਇੱਥੇ ਤਾਂ ਇੰਨਾ ਬੁਰਾ ਹਾਲ ਆ ਜੀ, ਇੱਥੇ ਕੋਈ ਸੁਣਵਾਈ ਨਹੀਂ ਹੁੰਦੀ ਜੀ। ਪਤਾ ਨਹੀਂ ਕੀ ਇੱਥੇ ਚੱਲ ਰਿਹਾ ਵਾ, ਕੀ ਸਿਸਟਮ ਆ ਜੀ।
ਮੇਰੇ ਖਿਆਲ ਨਾਲ ਲਾਈਟ ਵੀ ਕੱਟੀ ਹੋਈ ਹੈ, ਲੋਕ ਬਾਹਰ ਆਏ ਹੋਏ ਨੇ।
ਲਾਈਟ ਕੱਟੀ ਹੋਈ ਹੈ ਜੀ, ਲਾਈਟ ਪਤਾ ਹੈ ਹੀ ਨਹੀਂ ਇੱਥੇ ਜੀ।
ਨਹੀਂ, ਗਵਰਨਮੈਂਟ ਤਾਂ ਕਹਿੰਦੀ ਹੈ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਬਿਜਲੀ ਦੇ ਕੱਟ ਨਹੀਂ ਹੋਣਗੇ। ਹੁਣ ਤਾਂ ਗਰਮੀਆਂ ਦੀ ਸ਼ੁਰੂਆਤ ਵੀ ਹੋਈ ਹੈ।
ਮੈਨੂੰ ਲੱਗ ਰਿਹਾ ਇਲੈਕਸ਼ਨ ਹੈਗੇ ਆ, ਸਾਰੀ ਲਾਈਟ ਉੱਥੇ ਉਹਨਾਂ ਨੇ ਭਜਾਈ ਹੋਈ ਆ, ਮੈਨੂੰ ਤਾਂ ਇਹ ਲੱਗ ਰਿਹਾ ਵਾ
ਗੰਦਗੀ ਇੰਨੀ ਦੇਖੋ ਬਾਹਰ, ਜੇ ਝਾੜੂ ਆਪ ਲੋਕਾਂ ਨੂੰ ਵੀ ਸਮਝਣਾ ਪਵੇਗਾ ਸਾਹਿਬ ਜੀ, ਸਿਰਫ ਸਰਕਾਰਾਂ ਨੂੰ ਜਗਾੜਨਾ ਨਹੀਂ, ਪਹਿਲਾਂ ਆਪਣੇ ਆਪ ਨੂੰ ਜਿਹੜੀ ਮੋਰਲ ਵੈਲਿਊਜ਼ ਹੈ, ਮੋਰਲ ਡਿਊਟੀ ਹੈ, ਉਹ ਵੀ ਨਿਭਾਉਣੀ ਪੈਣੀ ਹੈ ਲੋਕਾਂ ਨੂੰ।
ਜੀ। ਇੱਥੇ ਹਾਂਜੀ, ਇੱਥੇ ਕੋਈ ਜੀ ਕੂੜਾ ਚੱਕਣ ਵੀ ਨਹੀਂ ਆਉਂਦਾ, ਇੱਥੇ ਪ੍ਰਾਈਵੇਟ ਹੀ ਲੱਗੇ ਹੋਏ ਨੇ, ਠੀਕ ਹੈ ਜੀ। ਹੁਣ ਝਾੜੂ ਵਾਲੇ ਨੇ, ਮੈਂ ਅੱਜ ਫੋਨ ਕੀਤਾ ਸੀ ਉਹਨਾਂ ਨੂੰ, ਕੱਲ੍ਹ ਕੰਪਲੇਂਟ ਕੀਤੀ ਸੀ ਕਿ ਮੈਂ ਕਿਹਾ ਜੀ ਸਾਡੇ ਇੱਥੇ ਕੋਈ ਝਾੜੂ ਵਾਲਾ ਨਹੀਂ ਆਉਂਦਾ, ਕਿਉਂਕਿ ਅਸੀਂ ਕੌਂਸਲ ਸਾਹਿਬ ਨੂੰ ਕਹਿ ਕਹਿ ਕੇ
ਜੇ ਰਜਿੰਦਰ ਜੀ ਨੂੰ ਕਿਹਾ ਤੁਸੀਂ?
ਨਹੀਂ, ਇੱਥੇ ਵਿਜੇ ਚੌਹਾਨ ਜੀ ਨੇ ਜਿਹੜੇ ਉੱਥੇ ਹੈੱਡ ਨੇ, ਜਿਹੜੇ ਸਫਾਈ ਕਰਮਚਾਰੀ ਨੇ, ਤੇ ਕੌਂਸਲਰਾਂ ਨੂੰ ਅਸੀਂ ਕੰਪਲੇਂਟਾਂ ਵੀ ਕੀਤੀਆਂ, ਵੀਡੀਓ ਵੀ ਬਣਾ ਬਣਾ ਕੇ ਅਸੀਂ ਬਹੁਤ ਪਾਈਆਂ ਜੀ, ਬਟ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਬਟ ਅਸੀਂ ਵਿਜੇ ਚੌਹਾਨ ਜੀ ਨੂੰ ਮੈਂ ਕੱਲ੍ਹ ਫੋਨ ਕੀਤਾ ਸੀਗਾ, ਉਹਨਾਂ ਨੇ ਆਪਣੇ ਅੱਜ ਮੁਲਾਜ਼ਮ ਭੇਜੇ ਜੀ, ਸਾਰੀ ਗਲੀ ਤੇ ਉਹਨਾਂ ਨੇ ਝਾੜੂ ਮਰਵਾਇਆ ਅੱਜ।
ਤੇ ਇਸ ਗਲੀ ਦਾ ਕੀ ਬਣਿਆ?
ਦੇਖ, ਇਹ ਗਲੀ ਉੱਧਰ ਹੀ ਉੱਧਰ ਹੀ ਹੈ ਜੀ, ਗੰਦ ਪਿਆ ਹੋਇਆ। ਇੱਥੇ ਕੌਣ ਝਾੜੂ ਮਾਰੂਗਾ ਜੀ ਗੰਦੇ ਪਾਣੀ ਦੇ ਵਿੱਚ? ਇਹ ਪਾਣੀ ਕਿੱਥੇ ਜਾਊਗਾ? ਜੇ ਝਾੜੂ ਵੱਜੂਗਾ ਵੀ ਕਿ ਜਾਊਗਾ ਕਿੱਥੇ ਜੀ? ਸੀਵਰੇਜ ਸਾਰੇ ਫੁੱਲ ਪਏ ਆ।
ਹੈਲੋ।
ਬਹੁਤ ਲੱਗਿਆ ਅੱਜ ਕੱਲ੍ਹ। ਹਾਂਜੀ।
ਕਰਨ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਹਾਂਜੀ, Ludhiana Live ਤੋਂ ਪੱਤਰਕਾਰ ਗੱਲ ਕਰ ਰਿਹਾ ਸਰ, ਅਮਿਤ।
ਹਾਂਜੀ।
ਹਾਂਜੀ ਸਰ, ਵਾਰਡ ਨੰਬਰ 21 ਦੇ ਵਿੱਚ ਜੀਵਨ ਨਗਰ 17 ਨੰਬਰ ਗਲੀ ਤੋਂ ਇੱਕ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਕੱਲ੍ਹ, ਪਾਣੀ ਜਿਹੜਾ ਹੈ ਸੜਕਾਂ 'ਤੇ ਭਰਿਆ ਹੋਇਆ ਸੀ।
ਹਾਂਜੀ।
ਅੱਜ ਮੌਕੇ ਦੇ ਹਾਲਾਤ ਦੇਖਣ ਆਏ ਸੀ ਆਪਾਂ।
ਹਾਂਜੀ।
ਪਾਣੀ ਤਾਂ ਚਲੋ ਲੰਘ ਗਿਆ ਹੋਇਆ ਵਾ, ਫਿਰ ਵੀ ਕਈ ਜਿਹੜੇ ਸਪੋਟ ਆ ਉੱਥੇ ਪਾਣੀ ਖੜਿਆ ਹੋਇਆ ਅਤੇ ਝਾੜੂ ਵਗੈਰਾ ਦੀ ਜਿਹੜੀ ਆ ਉਹ ਨਹੀਂ ਲੱਗ ਰਹੀ, ਕਾਫੀ ਗੰਦਗੀ ਫੈਲੀ ਹੋਈ ਹੈ ਇਸ ਬਾਰੇ।
ਹੂੰ। ਕੋਈ ਗੱਲ ਨਹੀਂ ਭਾਅ ਜੀ, ਕਰਵਾ ਦਿੰਦੇ ਹਾਂ, ਕਰਾ ਦਿੰਦੇ ਭਾਅ ਜੀ।
ਹਾਂਜੀ ਸਰ।
ਚੱਕਰ ਪਤਾ ਕੀ ਹੈ, ਹੁਣ ਵਿਹੜੇ ਵਾਲੇ ਵੀ ਨਾ ਜਿਹੜੇ ਹੈਗੇ, ਜਿਨ੍ਹਾਂ ਨੇ ਜਾਲੀਆਂ ਜੂਲੀਆਂ ਨਹੀਂ ਲਾਈਆਂ ਹੋਈਆਂ, ਉਹ ਸਾਰਾ ਗੰਦ ਤਾਂ ਲਿਫਾਫਾ ਲਫੂਫਾ ਚੱਲ ਕੱਪੜੇ ਚੱਲ ਸਾਰਾ ਕੁਝ ਸੀਵਰੇਜ ਜਾਂਦਾ ਵਾ।
ਹਾਂਜੀ। ਹਾਂਜੀ। ਹਾਂਜੀ, ਅਤੇ ਉਹੀ ਗੱਲ ਕਹਿ ਰਿਹਾ ਸਰ, ਮੌਕੇ 'ਤੇ ਹਾਲਾਤ ਆਪਾਂ ਸਾਰੇ ਦੇਖੇ ਆ, ਲੋਕਾਂ ਨਾਲ ਵੀ ਗੱਲਬਾਤ ਕੀਤੀ।
ਦੱਸੋ।
ਜਿਹੜੇ ਸੀਵਰ ਦੇ ਨਾ ਜਿਹੜੇ ਢੱਕਣ ਉਹ ਵੀ ਖੁੱਲ੍ਹੇ ਹੋਏ ਨੇ, ਜੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਬੱਚਾ ਵਗੈਰਾ ਨਾ ਡਿੱਗ ਜਾਵੇ ਅੰਦਰ।
ਭਾਅ ਜੀ, ਅਸੀਂ ਨਾ ਹੌਲੀ ਹੌਲੀ ਨਾ ਚੋਣ ਜਾਬਤਾ ਲੱਗਿਆ ਹੋਇਆ, ਉਸ ਤੋਂ ਬਾਅਦ ਨਾ ਸਾਰਾ ਕੰਮ ਹੋਣਾ, ਕਿਉਂਕਿ ਉਦਘਾਟਨ ਕੁਛ ਕਰ ਨਹੀਂ ਸਕਦੇ, ਕਿਉਂਕਿ ਸਾਡੇ ਨਾ ਸੀਵਰੇਜ ਕਾਫੀ ਲਾਈਨਾਂ ਪਾਸ ਨੇ ਗਲੀ ਦੀ।
ਹਾਂ। ਹਾਂਜੀ। ਹਾਂਜੀ।
ਅਤੇ ਅਸੀਂ ਉਹ ਕੰਮ ਸ਼ੁਰੂ ਸਾਡਾ ਹੋ ਹੀ ਜਾਣਾ ਵੀ ਸ਼ਾਇਦ ਥੋੜ੍ਹਾ 25 ਨੰਬਰ ਗਲੀ ਦਾ ਚਲੋ ਪਹਿਲੇ ਦਾ ਪਾਸ ਸੀਗਾ, ਉਹ ਤਾਂ 25 ਨੰਬਰ ਗਲੀ ਦਾ ਕਲੀਅਰ ਹੀ ਕਰਤੀ, ਉੱਥੇ ਬੜਾ ਗੰਦ ਹੁੰਦਾ ਸੀਗਾ।
ਜੀ।
ਕਿਸੇ ਟਾਈਮ 'ਤੇ ਅੱਜ ਤੋਂ 4 ਸਾਲ 3 ਸਾਲ ਪਹਿਲੇ ਉੱਥੇ ਪਾਣੀ ਗਾਰਾ ਗਾਰਾ ਪੂਰਾ ਪਾਣੀ ਹੁੰਦਾ ਗੋਡੇ ਗੋਡੇ।
ਹਾਂਜੀ।
ਚਲੋ ਉਹ ਵੀ ਹੁਣ ਸਾਫ਼ ਹੋ ਗਿਆ, ਬਾਕੀ ਆਹ ਵੀ ਗਲੀਆਂ ਕਰਦੇ ਹਾਂ ਥੋੜ੍ਹੇ ਦਿਨ ਤੱਕ ਕਰਦੇ ਸ਼ੁਰੂ।
ਅਤੇ ਹੁਣ ਚੋਣ ਤੋਂ ਬਾਅਦ ਜਿਹੜਾ 21 ਤਰੀਕ ਤੋਂ ਬਾਅਦ ਹੀ ਲੋਕਾਂ ਦੇ ਜਿਹੜਾ ਮਸਲੇ ਦਾ ਹੱਲ ਹੋਣਾ ਹੈ।
ਹੂੰ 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 ਹੂੰ।
ਠੀਕ ਹੈ, thank you sir.
ਉਹ ਗਲੀਆਂ ਨੂੰ ਕਿਉਂਕਿ ਨਵਾਂ ਕੰਮ ਆ ਨਾ, ਚੋਣ ਜਾਬਤਾ ਲੱਗਿਆ, ਕਰ ਨਹੀਂ ਸਕਦੇ।
ਓਕੇ ਜੀ, ਓਕੇ, ਧੰਨਵਾਦ। ਕੀ ਬਣੂਗਾ Ludhiana ਸ਼ਹਿਰ ਦਾ? ਕਹਿਣ ਨੂੰ ਤਾਂ ਆਪਾਂ ਸਮਾਰਟ ਸਿਟੀ ਦੇ ਵਿੱਚ ਰਹਿ ਰਹੇ ਹਾਂ, ਪਰ ਸਮਾਰਟ ਸਿਟੀ ਦੇ ਵਿੱਚ ਸਮਾਰਟ ਸਮਾਰਟ ਗਲੀਆਂ ਵੀ ਮੌਜੂਦ ਨੇ, ਜਿਨ੍ਹਾਂ ਦੇ ਹਾਲਾਤ ਤੁਹਾਨੂੰ ਅੱਜ ਮੈਂ ਦਿਖਾਏ ਆਪਣੇ ਕੈਮਰੇ ਦੇ ਮੂਹਰੇ, ਨਸ਼ਨ ਕੀਤੀਆਂ ਉਹ ਤਸਵੀਰਾਂ। ਤਮਾਮ ਤਸਵੀਰਾਂ ਹੁਣ ਤੁਹਾਡੇ ਸਾਹਮਣੇ ਨੇ ਤੇ ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਸੈਕਸ਼ਨ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person Deepak Kumar ਦੇ ਨਾਲ ਮੈਂ ਅਮਿਤ।